ਜੇ ਗੇਟ ਲਾਣਾ ਤਾਂ ਜਿਨ੍ਹਾਂ ਦੀ ਜਗ੍ਹਾ ਵਾ ਨਾਲ ਉਹਨਾਂ ਨੂੰ ਪੁੱਛਿਆ ਵੀ ਆਹ ਬਿਲਡਿੰਗ ਦੇਖੋ, ਤਿੰਨ ਮੰਜ਼ਿਲ ਬਿਲਡਿੰਗ ਆ, ਆਹ ਖੱਡਾ ਦੇਖੋ ਕਿੰਨਾ ਵੱਡਾ, ਕੱਲ੍ਹ ਨੂੰ ਬਿਲਡਿੰਗ ਡਿੱਗੀ ਕੌਣ ਜ਼ਿੰਮੇਵਾਰ ਆ? ਕੌਂਸਲਰ ਜ਼ਿੰਮੇਵਾਰ ਆ ਜਾਂ ਉਰੇ ਦੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਉਹ ਜ਼ਿੰਮੇਵਾਰ ਆ? ਨਾ ਇਹ ਉਰੇ ਕੋਈ ਹੋਣਾ ਵਾ। ਜੋ ਗੇਟ ਲੱਗੂਗੇ ਤਾਂ ਸਾਰੇ ਵਾਰਡ 'ਚ ਲੱਗੂਗੇ, ਜਿਹੜੇ ਕੰਮ ਕਰਾਉਣ ਵਾਲੇ ਉਹ ਕਰਾਉਣ।
ਤੇ ਹੁਣ ਜਿਹੜੇ ਇਲਾਕਾ ਨਿਵਾਸੀ ਨੇ, ਉਹਨਾਂ ਵੱਲੋਂ ਜਿਹੜਾ ਖੱਡਾ ਇਹ ਕਾਰਪੋਰੇਸ਼ਨ ਵੱਲੋਂ ਪੱਟਿਆ ਗਿਆ ਸੀਗਾ, ਉਹਨੂੰ ਪੂਰਿਆ ਜਾ ਰਿਹਾ ਹੈ, ਉਹਨੂੰ ਬੰਦ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਸੀਵਰੇਜ ਲਾਈਨ ਨਾਲ ਫਟੀ, ਮੈਂ ਦੇਖ ਕੇ ਹਟਿਆ, ਉਹ ਦੇਖੋ ਸੀਵਰੇਜ ਪਿਆ ਹੋਇਆ। ਕੱਲ ਸੀਵਰੇਜ ਫਟ ਗਿਆ, ਇੱਧਰ ਕੋਈ ਬਿਲਡਿੰਗ ਡਿੱਗ ਪਈ। ਇਹ ਕੰਮ ਜਿਹੜੇ ਹੈਗੇ ਆ, ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ, ਇਹ ਲੋਕਾਂ ਦੀ ਸੋਚ ਹੈ ਨਹੀਂ ਗੀ, ਵਿਜ਼ਨਲੈਸ ਆ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ ਅਸੀਂ Ludhiana ਦੇ ਜਵਾਰ ਨਗਰ ਕੈਂਪ ਦੇ ਵਿੱਚ ਵਾਰਡ ਨੰਬਰ 72 ਦੇ ਵਿੱਚ ਖੜੇ ਹਾਂ, ਜਿੱਥੇ ਕਾਰਪੋਰੇਸ਼ਨ ਵੱਲੋਂ ਇੱਕ ਖੱਡਾ ਪੁੱਟਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਫਿਰ ਉੱਪਰ ਬਿਲਡਿੰਗ ਦੇਖੋ, ਤਿੰਨ ਮੰਜ਼ਲਾ ਬਿਲਡਿੰਗ ਜਿਹੜੀ ਹੈਗੀ ਹੈ, ਜਿਮ ਹੈਗਾ ਇੱਥੇ, ਤੇ ਇਹਦੇ ਨਾਲ ਇੱਕ ਖੱਡਾ ਪੁੱਟ ਦਿੱਤਾ ਗਿਆ। ਕਰੀਬ ਇਹ 8-10 ਫੁੱਟ ਡੂੰਘਾ ਹੋਣਾ ਹੈ ਖੱਡਾ, ਤੇ ਜਿਹਦੇ ਵਿੱਚ ਨੀਹਾਂ ਵੀ ਨਜ਼ਰ ਆਉਣ ਲੱਗੀਆਂ ਨੇ ਤੇ ਇਸ ਬਿਲਡਿੰਗ ਨੂੰ ਬਹੁਤ ਜ਼ਿਆਦਾ ਖਤਰਾ ਬਣ ਗਿਆ ਹੈ ਤੇ ਲੋਕਾਂ ਦੇ ਵੱਲੋਂ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ। ਮੁਹੱਲਾ ਵਾਸੀ ਜਿਹੜੇ ਹੈ ਇਕੱਠੇ ਹੋ ਗਏ ਨੇ, ਕਾਰਪੋਰੇਸ਼ਨ ਦੇ ਖਿਲਾਫ। ਗੱਲਬਾਤ ਕਰ ਲੈਂਦੇ ਆ ਮੁਹੱਲਾ ਵਾਸੀਆਂ ਨਾਲ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਬਲਵਿੰਦਰ ਡੁਲਗਚ ਨਾਮ ਆ। ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਵਾਰਡ ਇੰਚਾਰਜ ਵੀ ਹਾਂ ਤੇ ਇਲੈਕਸ਼ਨ ਵੀ ਲੜਿਆ।
ਅੱਜ ਕੀ ਹੋ ਗਿਆ ਇੱਥੇ? ਤੁਸੀਂ ਇਕੱਠੇ ਵੀ ਹੋਏ ਹੋ?
ਦਾ ਜਿਹੜਾ ਉਰੇ ਦੇ ਮੌਜੂਦਾ ਕੌਂਸਲਰ ਆ, ਉਹਨਾਂ ਵੱਲੋਂ ਉਰੇ ਗਏ, ਇਹਨਾਂ ਨੂੰ ਕਿਹਾ ਗਿਆ ਕਿ ਉਰੇ ਪੈਪ ਪਾਣਾ ਸੀਵਰੇਜ ਦਾ। ਬਾਅਦ 'ਚ ਕਰੇਨਾ ਮੰਗਾ ਕੇ ਖੱਡਾ ਪੱਟਾ ਗਿਆ। ਉਹਨਾਂ ਨੂੰ ਪੁੱਛਿਆ, ਕਹਿੰਦੇ ਵੀਰੇ ਗੇਟ ਲਾਣਾ। ਜੇ ਗੇਟ ਲਾਣਾ ਤਾਂ ਜਿਨ੍ਹਾਂ ਦੀ ਜਗ੍ਹਾ ਵਾ ਨਾਲ ਉਹਨਾਂ ਨੂੰ ਪੁੱਛਿਆ ਵੀ ਆਹ ਬਿਲਡਿੰਗ ਦੇਖੋ, ਤਿੰਨ ਮੰਜ਼ਿਲ ਬਿਲਡਿੰਗ ਆ, ਆਹ ਖੱਡਾ ਦੇਖੋ ਕਿੰਨਾ ਵੱਡਾ, ਕੱਲ੍ਹ ਨੂੰ ਬਿਲਡਿੰਗ ਡਿੱਗੀ ਕੌਣ ਜ਼ਿੰਮੇਵਾਰ ਆ? ਕੌਂਸਲਰ ਜ਼ਿੰਮੇਵਾਰ ਆ ਜਾਂ ਉਰੇ ਦੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਉਹ ਜ਼ਿੰਮੇਵਾਰ ਆ? ਕੱਲਾ ਉਰੇ ਨਹੀਂ, ਨਾਲ ਦੇ ਉੱਥੇ ਵੀ ਖੱਡਾ ਇੰਨਾ ਵੱਡਾ ਪੱਟਿਆ ਹੋਇਆ ਵਾ। ਅਸੀਂ ਤਾਂ ਆਹੀ ਕਵਾਂਗੇ, ਅਸੀਂ ਉਰੇ ਆ ਹੋਣ ਨਹੀਂ ਦੇਣਾ, ਨਾ ਗੇਟ ਲੱਗਣ ਦੇਣਾ ਵਾ। ਠੀਕ ਆ, ਮਹੱਲੇ ਵਾਲੇ ਦੀ ਰਜਾਮੰਦੀ ਹੋਊਗੀ ਤਾਂ ਗੇਟ ਲੱਗੂਗਾ, ਅੰਨੀ ਤਾਂ ਉਰੇ।
ਸੀਵਰੇਜ ਪਊਗਾ ਕਿ ਗੇਟ ਲੱਗੂਗਾ?
ਇਹ ਤਾਂ ਹੁਣ ਕਹਿ ਲੱਗ ਗਈ ਗੇਟ ਲੱਗਣਾ, ਪਹਿਲੇ ਸੀਵਰੇਜ ਦਾ ਰੋਲਾ ਪਾਇਆ ਇਹਨਾਂ ਨੇ।
ਗੇਟ ਵਾਸਤੇ ਤਾਂ ਇੰਨਾ ਵੱਡਾ ਖੱਡਾ ਖੋਦਣ ਦੀ ਲੋੜ ਨਹੀਂ।
ਤਾਂ ਹੁਣ ਜਿਹੜੇ ਦੇ ਮੌਜੂਦਾ ਕੌਂਸਲਰ, ਉਹਨਾਂ ਨੂੰ ਪਤਾ ਹੋਣਾ ਭਾਈ ਇੰਨਾ ਗੇਟ ਦਾ ਕਿੱਦਾਂ ਖੱਡਾ ਇੰਨਾ ਕਰਨਾ ਪੈਂਦਾ ਗੇਟ ਲਾਉਣ ਲਈ।
ਠੀਕ ਹੈ, ਠੀਕ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਇਹਨਾਂ ਦਾ ਜਿਮ ਆ ਮੇਰਾ।
ਮੇਰਾ ਬਲਦੇਵ ਕੁਮਾਰ ਹੈ ਜੀ।
ਹਾਂ, ਇਹ ਬਿਲਡਿੰਗ ਤੁਹਾਡੀ ਹੈ?
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਖੱਡਾ?
ਇਹ ਤਾਂ ਬਿਲਕੁਲ ਨਜਾਇਜ਼ ਹੋ ਰਿਹਾ ਜੀ, ਬਿਲਕੁਲ ਨਜਾਇਜ਼। ਵੀ ਤੁਸੀਂ ਵੀ ਖੱਡਾ ਕੱਢ ਰਹੇ ਹੋ, ਤੁਸੀਂ ਪੁੱਛ ਤਾਂ ਲਓ ਇੱਕ ਵਾਰੀ ਵੀ ਤੁਸੀਂ ਕਹਿ ਰਹੇ ਹੋ ਸੀਵਰੇਜ ਪਾਉਣਾ, ਪਰ ਪਾ ਤੁਸੀਂ ਕੁਝ ਹੋਰ ਰਹੇ ਹੋ ਤੇ ਗੇਟ ਬਣਾ ਰਹੇ ਹੋ।
ਤੁਹਾਡੇ ਨਾਲ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ ਆਂਢ ਗੁਆਂਢ ਦੇ ਨਾਲ?
ਇਹ ਆਂਢ ਗੁਆਂਢ ਕੌਂਸਲਰ ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਵੀ ਇੱਥੇ ਭਾਈ, ਕਹਿੰਦਾ ਅਸੀਂ ਸੀਵਰੇਜ ਪਾਣਾ ਵਾ। ਸੀਵਰੇਜ ਕਹਿ ਕੇ ਉਸ ਤੋਂ ਬਾਅਦ ਚਲੇ ਗਏ। ਬਾਅਦ 'ਚੋਂ ਜਿਹੜੇ ਕਾਰਪੋਰੇਸ਼ਨ ਦੇ ਬੰਦੇ ਸੀਗੇ, ਉਹ ਕਹਿੰਦੇ ਗੇਟ ਪਾਣਾ ਇੱਥੇ, ਗੇਟ ਲਾਉਣ ਲੱਗੇ ਸੀ ਵੀ ਕੋਈ।
ਉਧਰ ਦੇਖੋ ਤੁਸੀਂ, ਉਧਰ ਕੈਮਰਾਮੈਨ ਨੂੰ ਕਹੋ ਤੁਸੀਂ ਮਾਰੋ ਵੀ ਉਹ ਨੀਂਹ ਸਾਰੀ ਸਾਰੀ ਦਿਖਣ ਲੱਗ ਪਈ ਆ, ਵੀ ਕੱਲ ਨੂੰ ਜੇ ਡਿੱਗਦੀ ਹੈ ਬਿਲਡਿੰਗ ਕੌਣ ਜ਼ਿੰਮੇਦਾਰ ਹੈ ਇਸ ਚੀਜ਼ ਦਾ?
ਆ ਬਿਲਡਿੰਗ ਡਿੱਗਣ ਦੇ ਤਗਾਰ ਆ।
ਠੀਕ ਹੈ ਜੀ, ਤੇ ਹੁਣ ਤੁਸੀਂ ਇਕੱਠੇ ਹੋਏ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਸ ਚੀਜ਼ ਬਣਨ ਨਹੀਂ ਦੇਣੀ ਬਈ।
ਨਾ ਉਰੇ ਗੇਟ ਬਣਨ ਦੇਣਾ ਵਾ, ਨਾ ਇਹ ਉਰੇ ਕੋਈ ਹੋਣਾ ਵਾ। ਜੋ ਗੇਟ ਲੱਗੂਗੇ ਤਾਂ ਸਾਰੇ ਵਾਰਡ 'ਚ ਲੱਗੂਗੇ, ਜਿਹੜੇ ਕੰਮ ਕਰਾਉਣ ਵਾਲੇ ਉਹ ਕਰਾਉਣ, ਨਹੀਂ ਇੱਦਾਂ ਨਹੀਂ ਹੋਣਾ ਕੋਈ ਵੀ। ਉਹ ਦੇਖੋ ਪਰੇ ਵੀ ਦੇਖੋ ਕਿੰਨਾ ਵੱਡਾ ਖੱਡਾ ਕੀਤਾ।
ਹਾਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮੀਡੀਆ ਨੂੰ ਦੇਖ ਕੇ ਜਿਹੜੀਆਂ ਹੈਗੀਆਂ ਮਸ਼ੀਨਾਂ ਉਹ ਵਾਪਸ ਲਿਜਾਈਆਂ ਜਾ ਰਹੀਆਂ ਨੇ। ਤੇ ਜਿਹੜੇ ਹਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕਿਉਂਕਿ ਹੁਣ ਹੀ ਇੱਥੇ ਸਾਰੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਸੀ, ਖੱਡਾ ਪੁੱਟਿਆ ਜਾ ਰਿਹਾ ਸੀਗਾ। ਜਦੋਂ ਮੀਡੀਆ ਪਹੁੰਚੀ ਹੈ ਤੇ ਮੀਡੀਆ ਪਹੁੰਚਣ ਤੋਂ ਬਾਅਦ ਜਿਹੜੀ ਹੈਗੀਆਂ ਮਸ਼ੀਨਾਂ ਕਾਰਪੋਰੇਸ਼ਨ ਦੀਆਂ ਵਾਪਸ ਜਾਂਦੀਆਂ ਦਿਖਾ ਰਹੇ ਨੇ।
ਦੇਖੋ ਕੀ ਹਾਲ ਹੈ।
ਇੱਧਰ ਵੀ ਜਿਹੜੀ ਬਿਲਡਿੰਗ ਹੈਗੀ ਆ, ਉਧਰ ਵੀ ਥੱਲੋਂ ਨੀਹਾਂ ਨਜ਼ਰ ਆਉਣ ਲੱਗ ਗਈਆਂ ਨੇ।
ਸੀਵਰੇਜ ਦੇ ਪੈਪ ਵੀ ਟੁੱਟ ਗਏ ਸਾਰੇ ਉਹਨਾਂ ਦੇ, ਹਾਂ ਪੈਪ ਵੀ ਟੁੱਟ ਗਏ, ਪਾਣੀ ਵਾਲੀ ਵੀ ਟੁੱਟ ਗਈ।
ਤੇ ਅੱਛਾ, ਸੀਵਰੇਜ ਦੇ ਪੈਪ ਵੀ ਟੁੱਟ ਗਏ।
ਕੌਣ ਜ਼ਿੰਮੇਵਾਰ ਇਹਦਾ? ਜੋ ਕੱਲ੍ਹ ਨੂੰ ਉਰੇ ਜਾਨ ਨੁਕਸਾਨ ਹੋ ਗਿਆ ਕਿਸੇ ਦਾ, ਉਰੇ ਭੀੜੇ ਇਲਾਕੇ ਆ, ਸਾਰਾ ਨੁਕਸਾਨ ਹੋ ਜਾਣਾ। ਦੇਖੋ ਤੁਸੀਂ ਆਪ।
ਸੋ ਸੋਚਣਾ ਚਾਹੀਦਾ ਸੀਗਾ, ਪਹਿਲਾਂ ਗੱਲਬਾਤ ਕਰਨੀ ਚਾਹੀਦੀ ਸੀ ਮਹੱਲੇ ਦੇ ਕਿਤੇ ਮੋਹਤਵਾਰ ਜਿਹੜੇ ਮੈਂਬਰ ਨੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਸਾਰੀ ਗੱਲਬਾਤ ਕਰਨੀ ਚਾਹੀਦੀ ਸੀਗੀ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਲੋਕ ਬੜੇ ਪਰੇਸ਼ਾਨ ਨੇ ਕਾਰਪੋਰੇਸ਼ਨ ਦੇ ਖਿਲਾਫ ਜਿਹੜਾ ਹੈਗਾ ਵਾ ਇਕੱਠੇ ਹੋਏ ਨੇ ਅੱਜ। ਕੋਸ਼ਿਸ਼ ਕਰਾਂਗੇ ਵੀ ਜੇ ਸਾਡੇ ਕੋਈ ਕਾਰਪੋਰੇਸ਼ਨ ਦੇ
ਸ਼ੋਰੂਮ ਆ ਇਹਨਾਂ ਦਾ, ਆ ਗਏ ਚੋਰ
ਕੌਣ ਹੈਗੇ।
ਅੱਜ ਇਹਨਾਂ ਦੀ ਆ ਬਿਲਡਿੰਗ ਵਾਲੀ। ਨੀਰਜ ਜੀ ਆ ਕਰ ਲਓ ਗੱਲ।
ਸੋ ਲੋਕ ਹੈ, ਕਿਉਂਕਿ ਅੱਗੇ ਜਿਹੜਾ ਹੈਗਾ ਵਾ ਇਹ ਸੈਂਟਰਲ ਚ ਪੈ ਜਾਂਦਾ ਏਰੀਆ, ਇਹ ਵੈਸਟ 'ਚ
ਇਹ ਹਲਕਾ ਵੈਸਟ ਦੇ ਆ, ਇਲੈਕਸ਼ਨਾਂ ਦੇ ਚੱਕਰ 'ਚ ਸਾਰਾ ਖੁਸ਼ ਕਰਨ ਦਾ ਹੋਇਆ ਪਿਆ, ਹੋਰ ਕੋਈ ਮੁੱਦਾ ਨਹੀਂ ਹੈਗਾ ਉਰੇ।
ਖੁਸ਼ ਕੀਤਾ ਜਾ ਰਿਹਾ ਹੈ।
ਇੱਕ ਤੁਹਾਨੂੰ ਪਤਾ ਹੀ ਆ ਆਮ ਆਦਮੀ ਪਾਰਟੀ ਜਿਹੜੇ ਕੈਂਡੀਡੇਟ ਉਹਨਾਂ ਨੂੰ ਖੁਸ਼ ਕਰਨ ਲਈ ਕੀਤਾ ਜਾ ਰਿਹਾ।
ਅੱਛਾ
ਹਾਂਜੀ, ਪਰ ਇਹ ਕੰਮ ਉਰੇ ਧੱਕਾਸ਼ਾਹੀ ਨਹੀਂ ਚੱਲਣ ਦੇਣੀ ਅਸੀਂ, ਠੀਕ ਆ। ਆਹ ਕੰਮ ਨਹੀਂ ਹੋਣਾ ਉਰੇ। ਜੋ ਗੇਟ ਲੱਗੂਗਾ ਤੇ ਮੁਹੱਲੇ ਵਾਲਿਆਂ ਨੂੰ ਪੁੱਛ ਕੇ ਲਾਓ, ਇੱਕ ਦੀ ਜਗ੍ਹਾ 10 ਗੇਟ ਲਾਓ ਸਾਡੇ ਵਾਰਡ 'ਚ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ, ਤੇ ਇੰਨਾ ਵੈਸੇ ਪੱਟਣਾ ਲੱਗਦਾ ਵੀ ਤੁਹਾਨੂੰ ਇਹ ਗੇਟ ਲੱਗਣ ਜਾ ਰਿਹਾ, ਇੰਨਾ ਤਾਂ ਪੱਟਣਾ ਨਹੀਂ, ਕਿਉਂਕਿ ਇੱਥੇ ਤੱਕ ਗੇਟ ਪਿੱਲਰ ਹੀ ਲਗਾਇਆ ਜਾ ਸਕਦਾ, ਪਿੱਲਰ।
ਆਓ ਹੁਣ ਪਿੱਲਰ ਹੀ ਹੁਣ ਤੁਸੀਂ ਪੁੱਛੋਗੇ ਨਾ ਉਹਨਾਂ ਨੂੰ ਸਵਾਲ ਜਵਾਬ ਜਾ ਕੇ ਕੌਂਸਲਰ ਸਾਹਿਬ ਨੂੰ ਕਿ ਭਾਈ ਇਹ ਕਿੱਦਾਂ ਪੱਟਿਆ ਗਿਆ। ਹੁਣ ਉਹ ਕਹਿੰਦੇ ਗੱਲ ਲੋਹੇ ਦਾ ਗੇਟ ਲਾਣਾ ਵਾ।
ਕੌਂਸਲਰ ਕੌਣ ਨੇ ਇੱਥੇ?
ਕਪਿਲ ਕੁਮਾਰ ਸੋਨੂ।
ਅੱਛਾ, ਉਹਨਾਂ ਦਾ ਨੰਬਰ ਹੈਗਾ ਕੋਈ?
ਨੰਬਰ ਮੇਰੇ ਕੋਲ ਤਾਂ ਹੈ ਨਹੀਂ।
ਕਿਸੇ ਕੋਲ ਨੰਬਰ ਹੈਗਾ ਤਾਂ ਮੈਨੂੰ ਦਿਓ, ਫਿਰ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ?
ਮੇਰਾ ਨੀਰਜ ਹੈ ਜੀ ਨਾਮ।
ਨੀਰਜ ਜੀ, ਇਹ ਦੱਸੋ ਜਿਹੜੀ ਕਿ ਗੇਟ ਲਾਉਣ ਵਾਸਤੇ ਐਡਾ ਤਾਂ ਖੱਡਾ ਨਹੀਂ ਪੱਟਿਆ ਜਾ ਸਕਦਾ ਜਿੰਨਾ ਕਾਰਪੋਰੇਸ਼ਨ ਵਾਲਿਆਂ ਨੇ ਪੱਟ ਦਿੱਤਾ। ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਬਿਲਡਿੰਗ ਨਾਲ ਦੀ ਹੈ?
ਬਿਲਕੁਲ ਮੇਰੇ ਨਾਲ ਦੀ ਬਿਲਡਿੰਗ ਹੈ ਜੀ, ਤੁਸੀਂ ਦੇਖੀ ਹੋਣੀ ਬਿਲਡਿੰਗ ਦੀ ਨੀਂਹ ਕਿੱਥੇ ਤੱਕ ਦਿਖ ਰਹੀ ਹੈ। ਬਰਸਾਤ ਦਾ ਮੌਸਮ ਹੈ, ਕੱਲ੍ਹ ਨੂੰ ਕੋਈ ਪ੍ਰੋਬਲਮ ਆ ਗਈ ਤੇ ਕੌਣ ਜ਼ਿੰਮੇਵਾਰ ਹੈ?
ਬਿਲਡਿੰਗ ਡਿੱਗ ਵੀ ਸਕਦੀ ਹੈ, ਕੋਈ ਵੱਡਾ ਹਾਦਸਾ ਵੀ ਹੋ ਸਕਦਾ।
ਬਿਲਕੁਲ ਡਿੱਗ ਸਕਦੀ ਹੈ ਜੀ। ਦੇਖੋ, ਮੇਰੀ ਤਾਂ 2 ਮਰਲਾ ਬਿਲਡਿੰਗ ਹੈ, ਭਾਈ ਸਾਹਿਬ ਦੀ 3 ਮਰਲਾ ਬਿਲਡਿੰਗ ਹੈ।
ਤੇ ਫਿਰ ਇਹ ਕੌਣ ਕਰਵਾ ਕੌਣ ਰਿਹਾ ਹੈ? ਕਾਰਪੋਰੇਸ਼ਨ ਵਾਲੇ ਕਰਵਾ ਰਹੇ ਜਾਂ ਕੌਂਸਲਰ ਕਰਵਾ ਰਿਹਾ?
ਕਾਰਪੋਰੇਸ਼ਨ ਨਹੀਂ ਹੈ ਜੀ, ਕਾਰਪੋਰੇਸ਼ਨ ਕਾਉਂਸਲਰ ਹੀ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਫਿਰ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹ ਬੰਦ ਕੀਤੀ ਜਾਏ। ਬਿਲਡਿੰਗ ਦੇ ਨਾਲ ਤਾਂ ਕਦੀ ਵੀ ਕੋਈ ਗੇਟ ਨਹੀਂ ਲੱਗਦਾ ਹੁੰਦਾ।
ਚਾਹੇ ਜਿਹੜੀ ਮਰਜ਼ੀ ਸੁਸਾਇਟੀ ਦਾ ਲਾਓ, ਬਿਲਡਿੰਗ ਤੋਂ 10 ਫੁੱਟ ਅੱਗੇ ਲਾਓ, ਜਗ੍ਹਾ ਖਾਲੀ ਪਈ ਉੱਥੇ ਲਾਓ। ਸਾਨੂੰ ਕੋਈ ਇਤਰਾਜ਼ ਨਹੀਂ ਗੇਟ ਲੱਗਣ 'ਚ, ਪਰ ਬਿਲਡਿੰਗ ਛੱਡ ਕੇ ਗੇਟ ਲਾਉਣਾ ਚਾਹੀਦਾ।
ਗੇਟ ਵੀ ਲੱਗਣਾ ਤੇ ਐਡਾ ਵੱਡਾ ਖੱਡਾ ਤਾਂ ਪੱਟਣਾ ਕਿ ਮੇਰੇ ਹਿਸਾਬ ਨਾਲ ਗੇਟ ਵਾਸਤੇ ਤਾਂ ਐਡਾ ਵੱਡਾ ਖੱਡਾ ਨਹੀਂ ਪੱਟਿਆ ਜਾ ਸਕਦਾ, ਕਿਉਂਕਿ ਬਹੁਤ ਵੱਡਾ।
ਇਹ ਪਤਾ ਨਹੀਂ ਜੀ ਕਿਹੜੇ ਗੇਟ ਲੱਗ ਰਿਹਾ ਜੀ। ਇਹ ਤਾਂ ਕਦੀ ਕੋਈ ਕੋਈ ਕੁਝ ਕਹਿ ਰਿਹਾ, ਕੋਈ ਕੋਈ ਕਹਿੰਦਾ ਲੋਹੇ ਦਾ ਲੱਗਣਾ, ਕੋਈ ਕਹਿੰਦਾ ਜੀ ਪਿੱਲਰ ਬਣਨੇ ਆ ਜੀ। ਪਿੱਲਰ ਬਣਨਗੇ ਤੇ ਸਾਰੀ ਬਿਲਡਿੰਗ ਦੇ ਨਾਲ ਲੱਗਣਗੇ, ਕੱਲ੍ਹ ਨੂੰ ਬਿਲਡਿੰਗ ਦੇ ਉੱਪਰ ਕੋਈ ਵੀ ਚੜ੍ਹ ਸਕਦਾ।
ਬਿਲਕੁਲ ਲੱਗ ਸਕਦਾ। ਕੀ ਕਹਿਣਾ ਚਾਹੁੰਦੇ ਸਰ?
ਬਸ ਆਹ ਨਜਾਇਜ਼ ਹੋ ਰਿਹਾ ਹੈਗਾ, ਇਹਨੂੰ ਰੋਕਿਆ ਜਾਵੇ। ਸ਼ਰੇਆਮ ਧੱਕਾ ਹੋ ਰਿਹਾ ਹੈ।
ਤੇ ਇੱਥੇ ਆਪਣੇ ਕਾਉਂਸਲਰ ਕੌਣ ਹੈਗੇ ਆ?
ਦੱਸੋ ਜੀ।
ਕਪਿਲ ਕੁਮਾਰ ਸੋਨੂ ਹੈ ਜੀ।
ਉਹਦਾ ਕੋਈ ਨੰਬਰ ਹੈਗਾ?
ਹਾਂਜੀ, ਉਹਨਾਂ ਦਾ ਨੰਬਰ ਹੈਗਾ ਦਈਓ।
ਨੰਬਰ ਦਿਓ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸੋ ਇਲਾਕਾ ਕਾਉਂਸਲਰ ਨਾਲ ਵੀ ਗੱਲਬਾਤ ਕਰ ਲੈਂਦੇ ਆ ਵੀ ਕੀ ਇਹ ਮਾਮਲਾ ਹੈਗਾ, ਕੀ ਇੱਥੇ ਬਣ ਰਿਹਾ।
98768
ਇੱਕ ਮਿੰਟ। 98768
80504।
80500 ਹੈ 504।
4।
ਲੋ ਜੀ, ਕਪਿਲ ਸੋਨੂ ਜੀ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ, ਜੋ ਕਿ ਇਲਾਕਾ ਕਾਉਂਸਲਰ ਨੇ।
के द्वारा डायल किया गया नंबर अभी व्यस्त है।
ਅਭੀ ਵਿਅਸਤ ਆ ਰਿਹਾ ਨੰਬਰ, ਕੋਈ ਗੱਲ ਨਹੀਂ, ਆਪਾਂ ਥੋੜੀ ਦੇਰ ਬਾਅਦ ਦੁਬਾਰਾ ਕਾਲ ਕਰ ਲਾਂਗੇ, ਕਿਉਂਕਿ ਅੱਗੇ ਇਲੈਕਸ਼ਨ ਵੀ ਆ ਰਹੇ ਆ, ਕਿਉਂਕਿ ਇਲੈਕਸ਼ਨਾਂ ਦਾ ਹੀ ਇਹ ਸਾਰਾ ਮਾਮਲਾ ਕੀਤਾ ਜਾ ਰਿਹਾ ਹੈ।
ਇਹ ਹੁਣ ਪਰਮਾਤਮਾ ਨੂੰ ਪਤਾ ਜੀ ਕਿਸ ਚੀਜ਼ ਦਾ ਮਾਮਲਾ, ਪਰ ਇੱਥੇ ਕੋਈ ਇਸ ਚੀਜ਼ ਦੀ ਕੋਈ ਰਿਕੁਆਇਰਮੈਂਟ ਹੈ ਨਹੀਂ। ਜੇ ਤੁਸੀਂ ਰਿਕੁਆਇਰਮੈਂਟ ਇੱਥੇ ਹੈਗੀ ਹੈ ਤੇ ਵਧੀਆ ਗੇਟ ਲਾਓ, ਸੀਸੀਟੀ ਕੈਮਰੇ ਲਾਓ ਤਾਂ ਕਿ ਅੰਦਰ ਪ੍ਰੋਟੈਕਸ਼ਨ ਦਿੱਤੀ ਜਾਏ, ਨਸ਼ਾ ਨਾ ਹੋਏ, ਕੁਛ ਨਾ ਹੋਏ। ਉਸ ਚੀਜ਼ ਵਾਸਤੇ ਤੁਸੀਂ ਪ੍ਰਮੋਟ ਕਰੋ। ਇਹਨਾਂ ਗੇਟਾਂ ਦੀ ਕੀ ਲੋੜ ਹੈ ਸਾਨੂੰ?
ਬਿਨਾਂ ਰਿਕੁਆਇਰਮੈਂਟ ਤੋਂ ਹੀ ਲਗਾਈ ਜਾ ਰਹੇ ਹੈ।
ਹਾਂ, ਬਿਨਾਂ ਰਿਕੁਆਇਰਮੈਂਟ ਤੋਂ, ਬਿਨਾਂ ਕਿਸੇ ਨੋਟੀਫਿਕੇਸ਼ਨ ਤੋਂ।
ਓਕੇ
ਚਲੋ ਇੱਕ ਬੰਦੇ ਬਿਲਡਿੰਗ ਦੇ ਉਹਨਾਂ ਨੂੰ ਤੁਸੀਂ ਦੱਸੋ ਤਾਂ ਸਹੀ ਵੀ ਇੰਨਾ ਖੱਡਾ ਪੱਟਿਆ ਜਾਏਗਾ, ਅਗਲਾ ਸੇਫਟੀ ਲੈ ਕੇ ਚੱਲੇ ਕਿਸੇ ਪਾਸੇ।
ਜੀ, ਬਿਲਕੁਲ, ਕਿਉਂਕਿ ਕਾਰਪੋਰੇਸ਼ਨ ਦੇ ਕੋਈ ਵੀ ਜੋ ਕਾਰਵਾਈ ਕਰਦੀ ਆ, ਨੋਟੀਫਿਕੇਸ਼ਨ ਜਾਰੀ ਕਰਦੀ ਹੈ, ਕੋਈ ਵੀ ਚੀਜ਼ ਨਵੀਂ ਬਣਾਉਣੀ ਹੋਵੇ ਜਾਂ ਕੋਈ ਪੁਰਾਣੀ ਢਾਣੀ ਹੋਵੇ, ਉਸ ਤੋਂ ਪਹਿਲਾਂ ਇਲਾਕਾ ਕੌਂਸਲਰ ਨੂੰ ਦੱਸਿਆ ਜਾਂਦਾ ਹੈ। ਇਲਾਕਾ ਕੌਂਸਲਰ ਕੋਲ ਖੜ੍ਹ ਕੇ ਜਿਹੜਾ ਹੈਗਾ ਇਹ ਕੰਮ ਕਰਵਾਇਆ ਜਾਂਦਾ ਹੈ, ਤੇ ਤਾਂ ਜੋ ਕੋਈ ਵੀ ਇਸ ਮਾਮਲੇ ਦੇ ਵਿੱਚ ਕੋਈ ਵਿਰੋਧ ਕਰਦਾ ਹੈ ਤਾਂ ਉਹਦੇ ਨਾਲ ਨਿਪਟਿਆ ਜਾ ਸਕੇ। ਪਰ ਇੱਥੇ ਕਿਸੇ ਵੀ ਤਰ੍ਹਾਂ ਦੀ ਆਪਾਂ ਜੇ ਦੇਖਿਆ ਜਾਵੇ ਤੇ ਕੌਂਸਲਰ ਵੀ ਮੌਕੇ ਤੇ ਮੌਜੂਦ ਨਹੀਂ ਹੈ। ਕਾਲ ਅਸੀਂ ਕਰ ਰਹੇ ਹਾਂ, ਉਹਨਾਂ ਦਾ ਨੰਬਰ ਵਿਅਸਤ ਆ ਰਿਹਾ। ਦੁਬਾਰਾ ਇੱਕ ਵਾਰੀ ਕਾਲ ਲਾ ਲੈਂਦੇ ਹਾਂ ਉਹਨਾਂ ਨੂੰ, ਕਿਉਂਕਿ ਇਹ ਜਿਹੜਾ ਮੁੱਦਾ ਹੈਗਾ ਆ ਇਹ ਵੀ ਗੰਭੀਰ ਹੈ, ਕਿਉਂਕਿ ਐਡਾ ਵੱਡਾ ਜਿਹੜਾ ਖੱਡਾ ਪੱਟ ਦਿੱਤਾ ਤੇ ਇਹਦੇ ਨਾਲ ਬਿਲਡਿੰਗ ਨੂੰ ਨੁਕਸਾਨ ਵੀ ਹੋ ਸਕਦਾ ਹੈ।
ਬਿਲਡਿੰਗ ਡਿੱਗ ਸਕਦੀ ਸੀ ਜੇ ਨਾ ਰੋਕਦੇ।
ਹਾਂਜੀ ਸਰ, ਨਮਸਤੇ ਜੀ।
ਹੈਲੋ। ਹਾਂਜੀ ਹਾਂਜੀ।
ਸਰ, ਪ੍ਰਦੀਪ ਭੰਡਾਰੀ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ ਹਾਂਜੀ, ਭੰਡਾਰੀ ਸਾਹਿਬ।
ਸਰ, ਇੱਕ ਇੱਥੇ ਜਿਹੜੇ ਜਵਾਰ ਨਗਰ ਕੈਂਪ ਦੇ ਵਿੱਚ ਗਲੀਆਂ ਦੇ ਨੁੱਕਰਾਂ ਦੇ ਉੱਤੇ ਖੱਡੇ ਪੱਟੇ ਜਾ ਰਹੇ ਵੱਡੇ ਵੱਡੇ, ਇਹ ਕੀ ਕਾਰਨ ਹੈਗਾ ਇਹ?
4 ਘੰਟੇ ਤੋਂ ਭਾਈ ਆ ਰਹੇ ਆ, ਅਸੀਂ ਧੁੱਪ 'ਚ ਖੜੇ ਆ, ਭਾਈ ਸਾਨੂੰ ਕੋਈ ਟੈਨਸ਼ਨ ਹੀ ਨਹੀਂ।
ਇਹ ਹਾਂਜੀ ਭਗਤ ਜੀ, ਇਹ ਨਾ ਭਗਤ ਕਬੀਰ ਜੀ ਦਾ ਇੱਕ ਉਹ ਬਣਨ ਲੱਗਾ ਸੀ ਗੇਟ,
ਅੱਛਾ ਜੀ।
ਮੀਡੀਆ ਨੇ ਫੋਨ ਕੀਤਾ, ਸਾਰੇ ਪ੍ਰਧਾਨਾਂ ਨੇ ਫੋਨ ਕੀਤਾ, ਕਿਸੇ ਦੀ ਕੋਈ ਸੁਣਵਾਈ ਨਹੀਂ ਹੈਗੀ।
ਉਹਦੇ ਕਰਕੇ ਉਹਨਾਂ ਨੇ ਪਟਾਈ ਕੀਤੀ ਸੀ।
ਜੀ।
ਜੇ ਉਹ ਕਹਿੰਦੇ ਕਿ ਸਾਡੇ ਨਾਲ ਨਾਲ ਆਓ, ਥੋੜਾ ਅੱਗੇ ਕਰ ਦਿਓ, ਥੋੜਾ ਅੱਗੇ ਕਰਾ ਦਾਂਗੇ ਜੀ।
ਜੀ, ਉਹ ਸਰ ਇਹਦੇ ਵਿੱਚ ਨਾ ਐਡਾ ਵੱਡਾ ਜੇ ਖੱਡਾ ਪੱਟ ਦਿੱਤਾ ਹੈ ਤਾਂ ਮੇਰੇ ਖਿਆਲ ਪਿੱਲਰ ਬਣਾਉਣ ਵਾਸਤੇ ਤਾਂ ਐਡਾ ਵੱਡੇ ਖੱਡੇ ਦੀ ਜ਼ਰੂਰਤ ਨਹੀਂ। ਜੇ ਗੇਟ ਵੀ ਬਣਨਾ ਆ ਤਾਂ ਚਲੋ ਉੱਥੇ ਧਾਰਮਿਕ ਆਪਾਂ ਲਾਣਾ ਵੀ ਆ।
ਵੱਡਾ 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 ਹੁੰਦਾ ਜੀ ਦੂਜਾ ਕਬੀਰ ਸਾਹਿਬ ਜੀ ਦਾ ਵੱਡਾ ਗੇਟ ਨਹੀਂ ਹੁੰਦਾ?
ਸਰ, ਇਹ ਨਾਲ ਤਿੰਨ ਮੰਜ਼ਿਲਾ, ਦੋ ਮੰਜ਼ਿਲਾ ਬਿਲਡਿੰਗਾਂ ਹੈਗੀਆਂ, ਉਹ ਵੀ ਡਿੱਗ ਸਕਦੀਆਂ ਆ।
ਉਹ ਵੀ ਥੋੜਾ ਅੱਗੇ ਕਰ ਦਾਂਗੇ।
ਕੋਈ ਦਿੱਕਤ ਦੇਖੋ ਤੁਸੀਂ ਆਣ ਕੇ ਮੌਕੇ ਦੇ ਉੱਤੇ।
ਹਾਂਜੀ ਹਾਂਜੀ ਸਰ, ਇੱਕ ਪਾਰਟੀ ਮੀਟਿੰਗ ਸੀਗੀ ਬਾ, ਉੱਥੋਂ ਵਿਹਲੇ ਹੋ ਕੇ ਆ ਰਹੇ ਜੀ।
ਠੀਕ ਹੈ ਜੀ ਸਰ, ਤੇ ਹੁਣ ਇਹਦੇ ਵਿੱਚ ਪਹਿਲਾਂ ਹੁਣ ਤੁਸੀਂ ਕਿਸੇ ਨਾਲ ਆਪਣੇ ਜਿਹੜੇ ਬੰਦਿਆਂ ਨੂੰ ਵਿਸ਼ਵਾਸ 'ਚ ਲਿਆ ਸੀਗਾ ਵੀ ਅਸੀਂ ਖੱਡਾ ਪੱਟਣ ਲੱਗੇ ਆ?
ਨਹੀਂ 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 ਨਹੀਂ। ਮੈਂ ਤੁਹਾਨੂੰ ਦੱਸੀ ਨਾ,
ਸਰ ਫੇਰ ਇਹਨਾਂ ਦੀ ਸੰਤੁਸ਼ਟੀ ਕਰਵਾਓ ਆਣ ਕੇ, ਕਿਉਂਕਿ ਇਹ ਮਹੱਲਾ ਨਿਵਾਸੀ ਜਿਹੜੇ ਥੋੜੇ ਜਿਹੇ ਦਿੱਕਤ ਦੇ ਵਿੱਚ ਨੇ ਤੇ ਇਹ
ਉਹ ਭਰਾ ਨੇ ਜੀ ਆਪਣੇ ਰਾਦਾ, ਆਪਾਂ ਮਹੱਲੇ ਤੋਂ ਬਾਹਰ ਥੋੜਾ ਵਾਂਗੇ।
ਹਾਂ, ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ। ਓਕੇ। ਐਡਵੋਕੇਟ ਅਵਤਾਰ ਸਿੰਘ ਭੁੱਲਰ ਵੀ ਇੱਥੇ ਮੌਕੇ ਤੇ ਮੌਜੂਦ ਨੇ। ਸਰ, ਕੀ ਲੱਗਦਾ ਵੀ ਜਿਹੜਾ ਇੱਥੇ ਹੁਣ ਪਿੱਲਰ ਪੱਟੇ, ਆਪਣਾ ਖੱਡੇ ਪੱਟੇ ਜਾ ਰਹੇ ਆ, ਤੇ ਪਿੱਲਰਾਂ ਵਾਸਤੇ ਤਾਂ ਇੰਨੀ ਜਗ੍ਹਾ ਨਹੀਂ ਪੱਟੀ ਜਾ ਸਕਦੀ?
ਮੈਨੂੰ ਤਾਂ ਬੜੀ ਸ਼ਰਮ ਆਈ ਹੈ ਕਿ ਸਾਡਾ ਆਪਸੀ ਇੰਨੀਆਂ ਭਾਈਚਾਰਕ ਸਾਂਝ ਬਣੀ ਹੋਈ ਹੈ, ਇੱਥੇ ਸਾਰੀਆਂ ਬਰਾਦਰੀਆਂ ਇੱਥੇ ਰਹਿੰਦੀਆਂ, ਪਰ ਗੱਲ ਹੈ ਕਿ ਬਰਾਦਰੀਆਂ ਨੂੰ ਆਪਸ ਲੜਾਉਣ ਵਾਸਤੇ ਸਾਡੀ ਬੜੀ ਸਤਿਕਾਰਯੋਗ ਭਗਤ ਬਰਾਦਰੀ, ਸਾਡੀ ਬਹੁਤ ਹੀ ਸਤਿਕਾਰਯੋਗ ਬਾਜੀਗਰ ਬਰਾਦਰੀ, ਜਿਹਨਾਂ ਦੀ ਜਗ੍ਹਾ ਹੈਗੀ ਹੈ, ਇੱਕ ਪਰਿਵਾਰ ਵਾਂਗੂ ਰਹਿੰਦੇ ਆ। ਪਰ ਅੱਜ ਇਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ, ਜੋ ਮੈਂ ਸ਼ੁਰੂ ਤੋਂ ਕਹਿੰਦਾ ਆ ਰਿਹਾ, ਇਹਨਾਂ ਨੇ ਸਿਰਫ ਇੱਥੇ ਫਸਾਦ ਕਰਾਣੇ ਆ। ਇਹ ਬਾਹਰੋਂ ਆਏ ਹੋਏ ਨੇ, ਇਹ ਬਾਹਰੋਂ ਆ ਕੇ ਇਹਨਾਂ ਨੂੰ ਪੰਜਾਬ ਦੇ ਜਿਹੜਾ ਸੱਭਿਆਚਾਰ ਆ ਉਹਦੇ ਬਾਰੇ ਕੋਈ ਨਹੀਂ ਪਤਾ। ਇਹ ਉਹਨਾਂ ਦੇ ਜਿਹੜੇ ਅੱਗੇ ਕੀ ਹੈਗੇ ਆ ਬੰਦੇ ਰੱਖੇ ਹੋਏ ਨੇ, ਉਹ ਇਦਾਂ ਦਾ ਮਾਹੌਲ ਕ੍ਰੀਏਟ ਕਰ ਰਹੇ ਆ। ਮੈਂ ਵੇਖ ਕੇ ਹੈਰਾਨ ਆ, ਜਿਹੜਾ ਪਿੱਛੇ ਦੇਖੋ, ਐਡੇ ਐਡੇ ਗੇਟ ਵਾਸਤੇ ਖੱਡੇ ਖੋਦੇ ਜਾਣਗੇ। ਕੱਲ ਬਿਲਡਿੰਗਾਂ ਡਿੱਗ ਪਈਆਂ ਦੋਨੋਂ ਪਾਸੇ, ਉੱਚੀਆਂ ਬਿਲਡਿੰਗਾਂ, 3-4 ਸਟੋਰੀ ਬਿਲਡਿੰਗ ਹੈਗੀ ਹੈ। ਇਹ ਬਿਲਡਿੰਗਾਂ ਡਿੱਗ ਪਈਆਂ, ਬੱਚਿਆਂ ਦਾ ਕੋਈ ਹੋ ਗਿਆ ਨੁਕਸਾਨ ਹੋ ਗਿਆ, ਪ੍ਰਾਪਰਟੀ ਨੁਕਸਾਨ ਹੋ ਗਿਆ, ਲੋਕਾਂ ਨੁਕਸਾਨ ਹੋ ਗਿਆ, ਸੜਕ ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਹੈ? ਸੋ ਇਹ ਜ਼ਿੰਮੇਵਾਰ ਨਾਲ ਕੰਮ ਕਰਨਾ ਚਾਹੀਦਾ। ਗੇਟ ਵੀ ਲੱਗਣੇ ਆ, ਉਹਦਾ ਤਰੀਕਾ ਹੁੰਦਾ ਵਾ, ਇਹ ਕੋਈ ਤਰੀਕਾ ਨਹੀਂ ਹੈਗਾ। ਸੀਵਰੇਜ ਲਾਈਨ ਨਾਲ ਫਟੀ, ਮੈਂ ਦੇਖ ਕੇ ਹਟਿਆ, ਉਹ ਦੇਖੋ ਸੀਵਰੇਜ ਪਿਆ ਹੋਇਆ, ਕੱਲ ਸੀਵਰੇਜ ਫਟ ਗਿਆ, ਇੱਧਰ ਕੋਈ ਬਿਲਡਿੰਗ ਡਿੱਗ ਪਈ। ਇਹ ਕੰਮ ਜਿਹੜੇ ਹੈਗੇ ਆ, ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ, ਇਹ ਲੋਕਾਂ ਦੀ ਸੋਚ ਹੈ ਨਹੀਂ ਗੀ, ਵਿਜ਼ਨਲੈਸ ਹੈ। ਇਹਨਾਂ ਦਾ ਕੰਮ ਹੈ ਕਿ ਇੱਕ ਨਵਾਂ ਐਦਾਂ ਦਾ ਵਿਵਾਦ ਖੜਾ ਕਰ ਦੋ ਜਿਹਦਾ ਲੋਕੀ ਆਪਸ ਉਲਝੇ ਰਹਿਣ, ਆਪਣਾ ਜਿਹੜਾ ਪਿਆਰ ਬਣਿਆ ਹੋਇਆ, ਭਾਈਚਾਰਕ ਸਾਂਝ ਬਣੀ ਹੋਈ ਹੈ, ਉਹਨੂੰ ਖਤਮ ਕੀਤਾ ਜਾਵੇ, ਐਦਾਂ ਦਾ ਮਾਹੌਲ ਕ੍ਰੀਏਟ ਕੀਤਾ ਜਾਵੇ ਤਾਂ ਜੋ ਇੱਕ ਬਰਾਦਰੀ ਦੀ ਵੋਟ ਸਾਡੇ ਕੋਲ ਪੈ ਜਾਵੇ, ਬਰਾਦਰੀ ਦੀ ਵੋਟ ਵਿੱਚ। ਲੇਕਿਨ
ਵੀ ਇਹ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਉਹਦੇ ਨਾਲ ਵੀ ਇਹ ਸੰਬੰਧਿਤ ਹੋ ਸਕਦਾ ਮਾਮਲਾ?
100% ਸੰਬੰਧਿਤ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਜਵਾਹਰ ਨਗਰ ਦੇ ਵਿੱਚੋਂ ਇਹਨੂੰ ਵੋਟ ਕੋਈ ਨਹੀਂ ਪੈ ਰਹੀ। ਪਹਿਲੇ ਲੋਕਾਂ ਨੇ ਵੋਟਾਂ ਪਾਤੀਆਂ, ਨਾ ਇਹਨਾਂ ਨੂੰ ਇੱਥੇ ਆਮ ਆਦਮੀ ਪਾਰਟੀ ਨੂੰ ਵੋਟ ਪੈਣੀ ਹੈ ਤੇ ਨਾ ਹੀ ਵੋਟ ਪੈਣੀ ਹੈਗੀ ਹੈ ਕਾਂਗਰਸ ਨੂੰ।
ਹੁਣ ਦੋਨੋਂ ਬੰਦੇ ਕੀ ਆਪਸ 'ਚ ਰਲੇ ਹੋਏ ਆ। ਸ਼ੁਰੂ ਤੋਂ ਆਪਾਂ ਨੂੰ ਪਤਾ ਸੈਂਟਰ ਲੈਵਲ ਤੇ ਇਹਨਾਂ ਦਾ ਇਕੱਠ ਵੀ ਸੀ ਇਹਨਾਂ ਦਾ, ਇੱਕੋ ਪਾਰਟੀ ਨੇ ਜੁਆਇੰਟ ਵੈਂਚਰ ਵੀ ਸ਼ੁਰੂ ਕੀਤਾ ਸੀਗਾ ਪੂਰੇ ਸਰਕਾਰ ਬਣਾਉਣ ਨੂੰ। ਜੋ ਸਰਕਾਰ ਨਹੀਂ ਬਣੀ, ਅੱਡ ਅੱਡ ਹੋ ਗਏ।
ਸਰ, ਇਹ 'ਚ ਹੁਣ ਵੋਟਾਂ ਲੈਣ ਵਾਸਤੇ ਚਲੋ ਗੇਟ ਦਾ ਨਿਰਮਾਣ ਕੀਤਾ ਜਾ ਰਿਹਾ ਸੀਗਾ, ਪਰ ਹੁਣ ਤਾਂ ਲੋਕ ਤਾਂ ਖਿਲਾਫ ਹੋ ਗਏ, ਫਿਰ ਤਾਂ ਇਹ ਘਾਟਾ ਹੀ ਹੈ, ਵੋਟਾਂ ਨਹੀਂ ਪੈਣੀਆਂ।
ਦੇਖੋ, ਇਹਨਾਂ ਨੇ ਇਹ ਉਮੀਦ ਤਾਂ ਨਹੀਂ ਸੀ ਕੀਤੀ ਕਿ ਖਿਲਾਫ ਹੋਣਗੇ। ਖਿਲਾਫ ਤਾਂ ਮੈਂ ਤਾਂ ਲੋਕਾਂ ਦਾ ਸ਼ੁਕਰਗੁਜ਼ਾਰ ਹਾਂ ਹੱਥ ਜੋੜ ਕੇ ਕਿ ਜਿਹੜਾ ਇਹਨਾਂ ਨੇ ਆਪਸੀ ਭਾਈਚਾਰਕ ਸਾਂਝ ਨੂੰ ਸਾਂਭ ਕੇ ਰੱਖਿਆ। ਗੇਟ ਬਣੇ, ਗੇਟ ਨੂੰ ਕੋਈ ਮਨਾਹੀ ਨਹੀਂ ਕਰਦਾ, ਪਰ ਐਦਾਂ ਦਾ ਗੇਟ ਬਣਾਉਣਾ ਜਿਹੜਾ ਕਹਿੰਦੇ ਆ, ਇਹ ਆਪਸੀ ਲੜਾਈ ਲੜਾ ਕੇ ਜਿਹੜਾ ਗੇਟ ਬਣਾਉਣ ਵਾਲੀ ਗੱਲ ਕਰਦੇ ਆ, ਉਹਦਾ ਤਾਂ ਬਹੁਤ ਵੱਡਾ ਜਿਹੜਾ ਹੈ ਨਾ ਸਾਡੇ ਸਮਾਜ ਦੇ ਉੱਤੇ ਇੱਕ ਧੱਬਾ ਹੈ। ਔਰ ਐਦਾਂ ਦੇ ਕੰਮ ਕਰਨ ਤੋਂ ਪਹਿਲੇ ਜਿਹੜੇ ਸਰਕਾਰੀ ਸਾਡੇ ਕੌਂਸਲਰ ਨੇ ਜਾਂ ਇੱਥੋਂ ਦੇ ਐਮਐਲਏ ਬਣਨ ਨੂੰ ਫਿਰਦੇ ਨੇ ਜਾਂ ਉਹਨਾਂ ਦੀ ਸਰਕਾਰ ਹੈ, ਮੈਂ ਉਹਨਾਂ ਨੂੰ ਲਾਹਨਤ ਪਾਉਂਦਾ ਕਿ ਲਾਹਨਤੀਓ, ਇਹ ਕੰਮ ਬੰਦ ਕਰ ਦਿਓ, ਸਮਾਜ ਨੂੰ ਇਕੱਠਾ ਰਹਿਣ ਦਿਓ। ਸਾਡਾ ਸਮਾਜ ਇੱਕ ਆ, ਅਸੀਂ ਇਕੱਠੇ ਰਹਿਣਾ ਚਾਹੁੰਦੇ ਹਾਂ।
ਸਰ, ਲੋਕਾਂ ਦੇ ਵਿੱਚ ਇਹ ਵੀ ਹੈ, ਕਹਿੰਦੇ ਵੀ ਸਾਡੀ ਕੋਈ ਰਿਕੁਆਇਰਮੈਂਟ ਨਹੀਂ ਸੀ ਇੱਥੇ ਗੇਟ ਬਣਾਉਣ ਨੂੰ ਲੈ ਕੇ, ਤੇ ਪਰ ਜੇ ਰਿਕੁਆਇਰਮੈਂਟ ਸੀ ਵੀ ਤੇ ਫਿਰ ਲੋਕਾਂ ਨੂੰ ਵਿਸ਼ਵਾਸ ਵਿੱਚ ਨਹੀਂ ਲਿਆ ਗਿਆ।
ਵੇਖੋ, ਮੈਂ ਮਿਲਦਾ ਪਿਆ, ਮੈਨੂੰ ਸਾਰੇ ਦੱਸਦੇ ਪਏ ਆ ਕਿ ਜੇ ਲੋੜ ਹੀ ਨਹੀਂ ਹੈਗੀ ਤਾਂ ਫਿਰ ਗੇਟ ਲਵਾਉਣ ਨੂੰ ਕਿਹਨੇ ਕਹਿ ਤਾ? ਮੈਂ ਤੁਹਾਨੂੰ ਇਹੀ ਗੱਲ ਕਹਿਣਾ, ਸਿਰਫ ਤਰਜੀਹ ਦੇਣ ਵਾਸਤੇ ਆਪਸੀ ਭਾਈਚਾਰਾ ਖਰਾਬ ਕਰਨ 'ਚ ਇਹਨੂੰ ਧਾਰਮਿਕ ਤੌਰ ਤੇ ਵੰਡਣ ਵਾਸਤੇ ਗੇਟ ਲਾਇਆ ਜਾ ਰਿਹਾ ਸੀਗਾ। ਹੋਰ ਇਹਦੀ ਜਿੰਨਾ ਕੁ ਮੈਨੂੰ ਪਤਾ ਲੱਗਿਆ, ਇਸ ਤੋਂ ਬਾਅਦ ਇਹਦੀ ਕੋਈ ਰਿਕੁਆਇਰਮੈਂਟ ਨਹੀਂ ਸੀਗੀ।
ਤੇ ਐਕਸੀਅਨ ਨਾਲ ਗੱਲ ਹੋਈ ਸੀ, ਉਹ ਕਹਿੰਦਾ ਵੀ ਜਿਹੜਾ ਮੌਕਾ ਹੈ, ਆਪਣਾ ਇਲਾਕਾ ਕੌਂਸਲਰ ਹੈਗਾ, ਉਹਦੇ ਨਾਲ ਗੱਲਬਾਤ ਹੋਈ ਆ, ਉਹਦੀ ਸਾਰੀ ਨੌਲੇਜ ਦੇ ਵਿੱਚ ਹੈ ਗੱਲ। ਉਹ ਕਹਿੰਦੇ ਵੀ ਜੇ ਆਣ ਕੇ ਕੌਂਸਲਰ ਕਹਿ ਦੇਵੇ ਤੇ ਨਹੀਂ ਬਣਾਉਂਦੇ ਗੇਟ।
ਸਾਜ਼ਿਸ਼ ਹੀ ਉਹਦੀ ਹੈ। ਸਾਜ਼ਿਸ਼ ਕਿਹਦੀ ਹੈ? ਇਲਾਕਾ ਕੌਂਸਲਰ ਤੋਂ ਬਿਨਾਂ ਸਾਜ਼ਿਸ਼ ਕੌਣ ਰਚ ਸਕਦਾ? ਇਲਾਕਾ ਕੌਂਸਲਰ ਕਿਹੜੀ ਪਾਰਟੀ ਦਾ? ਆਮ ਆਦਮੀ ਪਾਰਟੀ ਦਾ। ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈਗੀ ਹੈ, ਉਹਨੇ ਚੰਗਾ ਕੰਮ ਕੀਤਾ ਕਿ ਪਿਛਲੇ 3 ਸਾਲ ਲੜਾਈਆਂ ਹੀ ਲੜੇ, ਸਾਨੂੰ ਲੜਾਈ ਆਪਸ ਦੇ ਵਿੱਚ। ਸੋ ਅੱਜ ਜਿਹੜਾ ਇਹਨਾਂ ਨੇ ਮਾਹੌਲ ਬਣਾਤਾ, ਟੈਨਸ਼ਨ ਵੇਖੋ ਤੁਸੀਂ ਲੋਕਾਂ ਦੀ, ਕਿੱਥੇ ਤੱਕ ਲੋਕੀ ਖੜੇ ਆ। ਇਹ ਟੈਨਸ਼ਨ ਦਾ ਮਾਹੌਲ ਜਿਹੜਾ ਕ੍ਰੀਏਟ ਕਰਨ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੱਥ ਆ, ਉਹ ਆਮ ਆਦਮੀ ਪਾਰਟੀ ਦਾ। ਔਰ ਮੈਂ ਬੇਨਤੀ ਕਰਦਾ, ਅਸੀਂ ਸਾਰੇ ਧੀਰਜ ਰੱਖੀਏ, ਪੀਸ ਬਣਾਈਏ, ਆਪਸ ਪਿਆਰ ਬਣਾ ਕੇ ਰੱਖੀਏ, ਤੇ ਗੇਟ ਅਗਰ ਤੁਸੀਂ ਨਹੀਂ ਚਾਹੁੰਦੇ ਤਾਂ ਗੇਟ ਬਣਨ ਨਹੀਂ ਦਿਆਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣੀਆਂ ਸਾਰਿਆਂ ਦੀ ਗੱਲਾਂ, ਇਲਾਕਾ ਵਾਸੀਆਂ ਦੀ ਵੀ ਸੁਣੀਆਂ ਗੱਲਾਂ, ਤੇ ਤੁਸੀਂ ਇਲਾਕਾ ਕੌਂਸਲਰ ਨਾਲ ਵੀ ਆਪਾਂ ਗੱਲਬਾਤ ਕੀਤੀ ਸੀਗੀ। ਤੇ ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.